ਪਤਾ ਕਿੱਥੇ ਪਹੁੰਚਣਾ ਹੈ? ਉਹਦੇ ਤੱਕ ਪਹੁੰਚਣਾ ਹੈ। ਬਾਬਾ ਬੁੱਢਾ ਸਾਹਿਬ ਜੀ ਸਾਨੂੰ ਅਕਲ ਦੇ ਰਹੇ ਨੇ। ਉਹਨੇ ਘਰ ਵਾਲੀ, ਪਰਿਵਾਰ, ਬੱਚੇ ਕੁਝ ਨਹੀਂ ਮੰਗਿਆ ਸੀ। ਬਾਬੇ ਬੁੱਢੇ ਨੇ ਇੱਕੋ ਚੀਜ਼ ਮੰਗੀ ਸੀ, ਤੂੰ ਮਿਲ ਨਾਨਕ, ਤੇਰੀ ਲੋੜ ਏ, ਤੇਰੇ ਬਿਨਾ ਮੇਰਾ ਗੁਜ਼ਾਰਾ। ਗੁਰੂ ਨਾਨਕ ਨੇ ਆਖਿਆ ਸੀ, ਬੁੱਢਿਆ ਤੂੰ ਕਹਿਣਾ ਨਾ ਤੇਰੇ ਬਿਨਾ ਗੁਜ਼ਾਰਾ ਨਹੀਂ ਮੇਰਾ, ਤੇਰੇ ਬਿਨਾ। ਸੱਚੀ ਗੱਲ ਹੈ, ਜ਼ਿੰਦਗੀ 'ਚ ਜੇ ਕੋਈ ਮੁਹੱਬਤ, ਪਿਆਰ, ਇਸ਼ਕ ਕਰਦਾ ਹੈ, ਗੁਰੂ ਨਾਨਕ ਕਰਦਾ ਹੈ। ਅਸੀਂ ਜੁੜੇ ਕੱਚਿਆਂ ਨਾਲ ਜੁੜ ਗਏ, ਅਸੀਂ ਉਹ ਰਿਸ਼ਤੇ ਪਾਲੇ ਜਿਨ੍ਹਾਂ ਵਿੱਚ ਦੁੱਖ ਮਿਲਿਆ, ਅਸੀਂ ਗੁਰੂ ਨਾਨਕ ਨਾਲ ਪਿਆਰ ਨਹੀਂ ਪਾਇਆ। ਸੱਚ ਗੱਲ, ਸੱਚ। ਜ਼ਿੰਦਗੀ 'ਚ ਬੜੇ ਬੰਦੇ ਮਿਲੇ, ਹਾਰੇ ਮਿਲੇ ਵਿਚਾਰੇ ਬਹੁਤ। ਬਾਬਾ ਜੀ ਜ਼ਿੰਦਗੀ ਏਦਾਂ ਹੀ ਨਿਕਲ ਗਈ, ਜ਼ਿੰਦਗੀ ਏਦਾਂ ਹੀ ਨਿਕਲ ਗਈ, ਬੜੇ ਮਿਲੇ। ਜਪੀਏ ਭਾਵੇਂ ਨਾ ਜਪੀਏ, ਸਰੀਰ ਵੱਲ ਵੇਖ ਲਿਆ ਕਰੋ, ਇਹ ਖੁਰਦਾ ਜਾਂਦਾ ਹੈ, ਇਹਨੂੰ ਜਰ ਲੱਗੀ ਏ, ਇਹ ਅੱਜ ਕੁਛ, ਕੱਲ ਕੁਛ, ਪਰਸੋਂ ਕੁਛ, ਇਹ ਝੜਦਾ ਜਾਂਦਾ ਹੈ। ਇਹਨੇ ਇੱਕ ਦਿਨ ਮਿੱਟੀ 'ਚ ਮਿਲ ਜਾਣਾ, ਝੜ ਜਾਣਾ ਪੂਰਾ। ਬਾਬਾ ਬੁੱਢਾ ਸਾਹਿਬ ਨੇ ਕੁਝ ਨਹੀਂ ਮੰਗਿਆ। ਅੱਜ ਉਸ ਮਹਾਂਪੁਰਖ ਦੇ ਚਰਨਾਂ 'ਚ ਵੇਖੋ ਕਿੰਨੀ ਸੰਗਤ ਪਹੁੰਚਦੀ ਏ, ਕਿਵੇਂ ਲੋਕ ਸ਼ਰਧਾ ਭਾਵਨਾ ਨਾਲ ਮੱਥਾ ਟੇਕਦੇ ਨੇ। ਦਰਬਾਰ ਸਾਹਿਬ ਜਾਂਦੇ ਹੋ ਨਾ, ਹਰਿਮੰਦਰ ਸਾਹਿਬ, ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਆਖੋ ਧੰਨ ਗੁਰੂ ਰਾਮਦਾਸ,
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਤੇ ਦੋ ਮਹਾਂਪੁਰਸ਼ ਉੱਥੇ ਬੈਠੇ ਨੇ, ਦਰਸ਼ਨ ਕੀਤੇ ਪਿਆਰੇ? ਦੋ ਮਹਾਂਪੁਰਖ ਬੈਠੇ ਨੇ, ਇੱਕ ਪਾਸੇ ਬਾਬਾ ਦੀਪ ਸਿੰਘ ਬੈਠਾ ਹੈ ਤੇ ਇੱਕ ਪਾਸੇ ਬਾਬਾ ਬੁੱਢਾ ਬੈਠਾ ਹੈ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਸੁਣਿਓ, ਔਰਾ ਕੀ ਹੁੰਦਾ ਹੈ? ਔਰਾ ਕੀ ਹੁੰਦਾ ਹੈ? ਤਾਸੀਰ ਕੀ ਹੁੰਦੀ ਏ? ਬੰਦਗੀ ਵਾਲੇ ਦੀ ਨਿਸ਼ਾਨੀ ਕੀ ਹੁੰਦੀ ਏ? ਜਿਸ ਬੇਰੀ ਦੇ ਹੇਠਾਂ ਬਹਿ ਕੇ ਬਾਬਾ ਜੀ ਸੇਵਾ ਕਰਵਾਉਂਦੇ ਸਨ ਨਾ ਤੇ ਕਰਦੇ ਸਨ, ਫਿਰ ਬਹਿ ਜਾਂਦੇ ਸੀ ਉੱਥੇ ਆ ਕੇ, ਜਦੋਂ ਆਰਾਮ ਕਰਨਾ ਉੱਥੇ ਬਹਿਣਾ। ਉਹ ਬੇਰੀ ਦੀ ਤਾਸੀਰ ਅੱਜ ਵੀ ਜਾ ਕੇ ਵੇਖੀ, ਉਹ ਬੇਰੀ 'ਚ ਅੱਜ ਵੀ ਆਵਾਜ਼ ਆਉਂਦੀ ਏ। ਪਤਾ ਕੀ? ਕਿ ਜਿਹਦੀ ਭਾਵਨਾ ਬਾਬਾ ਬੁੱਢਾ ਸਾਹਿਬ ਵਰਗੀ ਹੋਵੇਗੀ ਨਾ ਗੁਰੂ ਰਾਮਦਾਸ ਦੀ, ਉਹਨੂੰ ਆਂਦੇ ਜਾਂਦੇ ਲੋਕੀ ਅੱਜ ਵੀ ਸਿਰ ਝੁਕਾਉਣਗੇ, ਸਿਰ ਝੁਕਾਉਣਗੇ।
ਬੋਲੇ ਸੋ ਨਿਹਾਲ।
ਜਿਹਦੀ ਭਾਵਨਾ ਬਾਬਾ ਬੁੱਢਾ ਸਾਹਿਬ ਵਰਗੀ ਹੋਵੇਗੀ। ਅੱਜ ਵੀ ਬਾਬਾ ਬੁੱਢਾ ਉੱਥੇ ਡਾਂਗ ਲੈ ਕੇ ਖੜ ਕੇ ਕਹਿ ਰਿਹਾ, ਉਹ ਦੁਨੀਆ ਦੇ ਲੋਕੋ, ਮੇਰੇ ਗੁਰੂ ਰਾਮਦਾਸ ਵਰਗਾ ਕੋਈ ਨਹੀਂ। ਆਏ ਹੋ, ਆਹ ਦੇਖ ਲਓ, ਜਿਸ ਬੇਰੀ ਹੇਠਾਂ ਬੈਠਾ ਸੀ, ਇਹ ਬੇਰੀ ਨੂੰ ਵੀ ਭਾਗ ਲੱਗ ਗਏ ਨੇ, ਬੇਰੀ ਨੂੰ ਵੀ ਭਾਗ ਲੱਗ ਗਏ ਨੇ ਸੰਗਤ ਜੀ। ਤੇ ਤੁਸੀਂ ਆਏ ਹੋ, ਭਾਵਨਾ ਬਣਾ ਕੇ ਰੱਖਿਓ, ਗੁਰੂ ਰਾਮਦਾਸ ਤੁਹਾਨੂੰ ਵੀ ਭਾਗਾਂ ਵਾਲੇ ਬਣਾ ਕੇ ਤੋਰੇਗਾ। ਗੁਰੂ ਰਾਮਦਾਸ ਮਹਾਰਾਜ ਤੁਹਾਨੂੰ ਵੀ ਭਾਗਾਂ ਵਾਲੇ ਬਣਾ ਕੇ ਤੋਰੇਗਾ।